ਦੁਨੀਆ ਬਣਾਈ ਆ ਨਾ, ਉਹਦੇ ਚੰਗੇ ਮਾੜੇ ਸਾਰੇ ਬਣਾਏ ਨੇ, ਠੀਕ ਹੈ ਨਾ? ਤੇ ਸਾਰਿਆਂ 'ਚ ਸਾਰੇ ਗੁਣ ਨਹੀਂ ਹੁੰਦੇ, ਸਾਰਿਆਂ 'ਚ ਸਾਰੇ ਔਗਣ ਨਹੀਂ ਹੁੰਦੇ। ਇੱਕ ਵਾਰੀ ਭਗਤ ਪੂਰਨ ਸਿੰਘ ਜੀ ਨੂੰ ਕਿਸੇ ਨੇ ਕਿਹਾ ਵੀ ਤੁਹਾਡੇ ਬੰਦੇ ਠੀਕ ਨਹੀਂ ਹੈਗੇ। ਉਹ ਕਹਿੰਦੇ, ਜਿੱਥੇ ਗੁਰੂ ਨਾਨਕ ਨੇ ਫੈਕਟਰੀ ਲਾਈ ਹੈ, ਚੰਗੇ ਬਣਦੇ ਉੱਥੋਂ ਲਿਆ ਦਿਓ ਮੈਨੂੰ, ਮੇਰਾ ਕਿਹੜਾ ਜੀਅ ਕਰਦਾ ਮਾੜਿਆਂ ਨਾਲ ਕੰਮ ਕਰਨ ਨੂੰ। ਸੋ ਇਸ ਕਰਕੇ ਗਲਤੀ ਕਿਸੇ ਕੋਲੋਂ ਵੀ ਹੋ ਜਾਂਦੀ ਹੈ। ਅਤੇ ਫਿਰ ਵੀ ਜਿਹੜਾ ਪਿੰਗਲਵਾੜਾ ਸੰਸਥਾ ਹੈ ਨਾ, ਉਹਦਾ ਮਾਦਾ ਜਿਹੜਾ ਨਾ ਉਹ ਮਾਫ ਕਰਨ 'ਚ ਬਹੁਤ ਯਕੀਨ ਰੱਖਦਾ ਹੈਗਾ। ਭਗਤ ਜੀ ਤਾਂ ਬਹੁਤ ਜ਼ਿਆਦਾ ਮਾਫ ਕਰਦੇ ਸੀਗੇ, ਵੱਡੀ ਤੋਂ ਵੱਡੀ ਗਲਤੀ ਵੀ ਮਾਫ ਕਰ ਦਿੰਦੇ ਸੀ। ਤੋ ਕਿਸੇ ਨੂੰ ਲਾਲਚ ਆ ਹੀ ਜਾਂਦਾ। ਇਹ ਉਹਨਾਂ ਨੇ ਕੁਛ ਬਚਪਨ ਤੋਂ ਜੇ ਚੰਗੀ ਤਰ੍ਹਾਂ ਨਾ ਸਿੱਖਿਆ ਮਿਲੀ ਹੋਵੇ ਬੱਚਿਆਂ ਨੂੰ, ਤਾਂ ਉਹ ਗਲਤ ਰਸਤੇ ਪੈ ਜਾਂਦੇ ਆ। ਹੁਣ ਇਹਨਾਂ ਦੇ ਇਹਨਾਂ ਦੀ ਮਾਂ ਵੀ ਸਾਡੇ ਕੋਲ ਕੰਮ ਕਰਦੀ ਰਹੀ ਅਤੇ ਅੱਗੋਂ ਇਹਨਾਂ ਦੇ ਬੱਚੇ ਵੀ ਕਈ ਕੰਮ ਕਰਦੇ ਆ, ਪਰ ਇਹਨਾਂ ਨੂੰ ਆਦਤ ਹੈ ਚੋਰੀ ਕਰਨ ਦੀ ਸੀਗੀ ਇਹਨਾਂ ਬੱਚਿਆਂ ਨੂੰ। ਪਹਿਲਾਂ ਛੋਟੀਆਂ ਛੋਟੀਆਂ ਚੋਰੀਆਂ ਕਰਦੇ ਸੀ, ਐਤਕੀ ਵੱਡੀ ਕਰ ਲਈ ਚੋਰੀ। ਛੋਟੀਆਂ ਤਾਂ ਅਸੀਂ ਮਾਫ ਕਰਦੇ ਰਹੇ, ਪਰ ਸਾਨੂੰ ਉਹਦਾ ਸੁਭਾਅ ਦਾ ਪਤਾ ਸੀਗਾ। ਅਤੇ ਐਤਕੀ ਉਹਨੇ ਜਰਾ ਵੱਡੀ ਮੱਲ ਮਾਰ ਲਈ ਸੀਗੀ। ਉਹਦੇ ਥੋੜ੍ਹੀ ਜਿਹੀ ਗਲਤੀ ਸਾਡੇ ਖਜ਼ਾਨਚੀ ਜੀ ਦੀ ਸੀ ਵੀ ਉਹਨਾਂ ਨੇ, ਵੈਸੇ ਤਾਂ ਅਸੀਂ ਸਟਰੋਂਗ ਰੂਮ ਬਣਾਇਆ ਹੋਇਆ ਆਪਣੇ ਵੱਲੋਂ, ਲੋਹੇ ਦੇ ਦਰਵਾਜ਼ੇ ਲਾਏ ਹੋਏ ਆ ਬਾਰਸ ਵਾਲੇ, ਪਰ ਉਹਨੇ ਕੁੰਡਾ ਹੀ ਕਟਰ ਨਾਲ ਤੋੜ ਕੇ ਅਤੇ ਖੋਲ੍ਹ ਲਿਆ। ਅਤੇ ਉਹ ਫਿਰ ਵੀ ਅੰਦਰ ਜਾਲੀ ਲੱਗੀ, ਉਹ ਟੱਪ ਕੇ ਅਤੇ ਫੇਰ ਉਹ ਅੰਦਰ ਉੱਧਰ ਨੂੰ ਕੁਦਰਤੀ ਪੈਸੇ ਜਿਹੜੇ ਸੀ ਨਾ ਦਰਾਜ 'ਚ ਰੱਖ ਗਏ ਅਤੇ ਲੋਕਰ 'ਚ ਨਹੀਂ ਰੱਖੇ। ਉਹਨੂੰ ਪਤਾ ਨਹੀਂ ਕਿੱਥੋਂ ਇਨਫੋਰਮੇਸ਼ਨ ਸੀਗੀ। ਦੋ ਤਿੰਨ ਦਿਨ ਬੈਂਕ ਬੰਦ ਰਿਹਾ, ਇਸ ਕਰਕੇ ਪੈਸੇ ਦੇ ਅਮਾਊਂਟ ਨੌ ਲੱਖ ਵੀਹ ਹਜ਼ਾਰ ਰੁਪਇਆ ਸੀਗਾ ਅਤੇ ਉਹ ਲੈ ਕੇ ਭੱਜ ਗਿਆ। ਅਤੇ ਉਹ ਕੈਮਰਿਆਂ ਦੇ ਵਿੱਚ ਕਾਫੀ ਆ ਗਈ ਸੀ ਗੱਲ, ਪਰ ਉਹਦੇ ਸੁਭਾਅ ਕਰਕੇ ਮੈਨੂੰ ਪਤਾ ਸੀ ਉਹਦਾ ਥੋੜ੍ਹਾ ਜਿਹਾ ਵੀ ਇਹਦਾ ਸੁਭਾਅ ਇਹੋ ਜਿਹਾ। ਸਾਨੂੰ ਤਾਂ ਜੇ ਇਕੱਲੇ ਦਾ ਹੀ ਪਤਾ ਲੱਗਿਆ, ਸਾਥੀ ਦਾ ਜੇ ਉਹ ਤਾਂ ਪੁਲਿਸ ਵਾਲੇ ਇਨਕੁਆਇਰੀ ਕਰਨਗੇ ਤਾਂ ਉਹ ਦੱਸਣਗੇ, ਸਾਨੂੰ ਤਾਂ ਇਹਦਾ ਇਕੱਲੇ ਦਾ ਹੀ ਪਤਾ ਸੀ। ਐਫ ਆਈ ਆਰ ਦਰਜ ਹੋ ਗਈ ਹੈ ਅਤੇ ਉਹਦੇ 'ਚ ਹੈਲਪ ਕੀਤੀ ਹੈ ਸਾਡੀ ਪਵਨ ਸ਼ਰਮਾ ਜੀ ਨੇ ਵੀ ਅਤੇ ਕੰਵਰ ਵਿਜੇ ਪ੍ਰਤਾਪ, ਕਿਉਂਕਿ ਆਪਣੇ ਆਪ ਨੂੰ ਕਹਿੰਦੇ ਆ ਮੈਂ ਪਿੰਗਲਵਾੜੇ ਪਰਿਵਾਰ ਦਾ ਮੈਂਬਰ ਹਾਂ, ਅਤੇ ਉਹਨਾਂ ਨੂੰ ਇਨਫੋਰਮ ਕਰਨਾ ਵੀ ਜ਼ਰੂਰੀ ਸੀ। ਅਤੇ ਸਾਰਿਆਂ ਦੀ ਮਦਦ ਨਾਲ, ਪੁਲਿਸ ਵਾਲਿਆਂ ਦੀ ਮਦਦ ਦੇ ਨਾਲ, ਪੁਲਿਸ ਵਾਲੇ ਵੀ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਸਾਨੂੰ, ਅਤੇ ਅੱਜ ਹੀ ਰਿਕਵਰੀ ਹੋ ਗਈ ਹੈ ਚੌਵੀ ਘੰਟਿਆਂ ਦੇ ਅੰਦਰ ਅੰਦਰ। ਤਾਂ ਸ਼ੁਕਰ ਹੈ ਉਸ ਅਕਾਲ ਪੁਰਖ ਦਾ। ਇਹ ਜਿਹੜਾ ਦਾਨ ਦਾ ਪੈਸਾ ਹੈ ਗਰੀਬਾਂ ਵਾਸਤੇ ਆਉਂਦਾ, ਉਹਨਾਂ 'ਤੇ ਖਰਚ ਹੋਣਾ ਚਾਹੀਦਾ। ਅਸੀਂ ਰਖਵਾਲੇ ਹਾਂ, ਅਸੀਂ ਸ਼ੁਕਰਾਨਾ ਕਰਦੇ ਹਾਂ ਵੀ ਸਾਡਾ ਅਸੀਂ ਬਚ ਗਏ, ਅਸੀਂ ਉਹ ਪੈਸੇ ਦੀ ਰਖਵਾਲੀ ਨਹੀਂ ਸੀ ਕਰ ਸਕੇ ਪੂਰੀ ਤਰ੍ਹਾਂ ਨਾਲ।
ਜੀ, ਕੱਲ੍ਹ ਸਾਨੂੰ ਐਪਲੀਕੇਸ਼ਨ ਜਿਹੜੀ ਮਿਲੀ ਹੈ ਪਿੰਗਲਵਾੜਾ ਟਰਸਟ ਅੰਮ੍ਰਿਤਸਰ ਤੋਂ ਕਿ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਵਿੱਚੋਂ ਬੀਤੀ ਰਾਤ ਜਿਹੜੀ ਸੀ, ਉਹਦੇ ਵਿੱਚੋਂ ਕੋਈ ਅਣਪਛਾਤਾ ਵਿਅਕਤੀ ਆ ਕੇ ਜਿਹੜਾ ਚੋਰੀ ਕਰਕੇ ਲੈ ਗਿਆ। ਚੋਰੀ ਦੀ ਰਕਮ ਜਿਹੜੀ ਕਰੀਬ ਉਹਨਾਂ ਨੇ ਨੌਂ ਲੱਖ ਵੀਹ ਹਜ਼ਾਰ ਜਿਹੜੀ ਉਹਦੇ ਵਿੱਚ ਦੱਸੀ ਹੈ। ਉਹਦੇ ਸੰਬੰਧ ਵਿੱਚ ਜਿਹੜਾ ਮੁਕੱਦਮਾ ਜਿਹੜਾ ਦਰਜ ਰਜਿਸਟਰ ਕਰਕੇ ਮੁਕੱਦਮਾ ਨੰਬਰ ਤਿੰਨ ਕੱਲ੍ਹ ਦਰਜ ਰਜਿਸਟਰ ਕੀਤਾ ਹੈ ਤੇ ਅੱਗੇ ਤਫਤੀਸ਼ ਜਿਹੜੀ ਉਹਦੀ ਕਰ ਰਹੇ ਹਾਂ। ਤਫਤੀਸ਼ ਕਰ ਰਹੇ ਹਾਂ, ਉਹ ਸ਼ੱਕ ਕਰ ਰਹੇ ਆਪਣੇ ਅ, ਵਿੱਚ ਕੁਝ ਬੰਦਿਆਂ ਦੇ, ਉਹਨਾਂ ਦੇ ਨਾਮ ਵੀ ਅਸੀਂ ਉਹਨਾਂ ਕੋਲ ਲਏ ਆ। ਸਾਰਿਆਂ ਕੋਲ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਕਿ ਬੰਦਾ ਵਿੱਚ ਸ਼ਾਮਲ ਹੋਇਆ, ਉਹਨੂੰ ਗ੍ਰਿਫਤਾਰ ਕਰਕੇ ਜਿਹੜੇ ਕਾਨੂੰਨੀ ਕਾਰਵਾਈ ਕਰਕੇ ਜਿਹੜੀ ਬਰਾਮਦਗੀ ਜਿਹੜੀ ਉਹ 'ਤੇ ਕੀਤੀ ਜਾਵੇਗੀ। ਬ- ਬੰਦਾ ਜਿਹੜਾ ਵਾ, ਉਹਨਾਂ ਨੇ ਕੁਝ ਬੰਦਿਆਂ ਤੇ ਸ਼ੱਕ ਜ਼ਾਹਰ ਕੀਤਾ ਆ, ਉਹਨਾਂ ਬੰਦਿਆਂ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ। ਜਦੋਂ ਵੀ ਇਹਦੇ ਬਾਰੇ ਜਿਹੜਾ ਕੋਈ ਗੱਲ ਸਾਹਮਣੇ ਆਉਂਦੀ ਤੇ ਉਹਦੇ ਜਿਹੜਾ ਖੁਲਾਸਾ ਜਿਹੜਾ ਕੀਤਾ ਜਾਵੇਗਾ। ਅਕਾਊਂਟ ਬ੍ਰਾਂਚ ਦੇ ਵਿੱਚ ਜਿਹੜਾ ਜਿੱਥੇ ਉਹਨਾਂ ਦਾ ਲੇਖਾ ਜੋਖਾ ਕਰਦੇ, ਪੈਸਿਆਂ ਦਾ ਹਿਸਾਬ ਕਿਤਾਬ ਰੱਖਦੇ ਆ, ਉਸ ਜਗ੍ਹਾ ਤੇ ਪੈਸੇ ਜਿਹੜੇ ਦਰਾਜ 'ਚ ਪਏ ਸੀ, ਉਹ ਬਾਹਰਲਾ ਅਕਾਊਂਟ ਬ੍ਰਾਂਚ ਦਾ ਦਰਵਾਜ਼ਾ ਜਿਹੜਾ ਉਹਨਾਂ ਨੇ ਕਟਰ ਨਾਲ ਕੱਟ ਕੇ ਤੇ ਅੰਦਰੋਂ ਜਿਹੜਾ ਵਿਅਕਤੀ ਜਿਹੜਾ ਪੈਸੇ ਜਿਹੜਾ ਚੋਰੀ ਕਰਕੇ ਲੈ ਗਿਆ ਕੋਈ। ਨੌਂ ਲੱਖ ਵੀਹ ਹਜ਼ਾਰ ਰੁਪਏ ਦੀ ਚੋਰੀ ਜਿਹੜੀ ਉਹਨਾਂ ਦੱਸੀ ਹੈ ਜੀ।